ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅ, ਬਹੁਤ ਹੀ ਮਹੱਤਵਪੂਰਨ ਅਪਡੇਟ ਹੈ। ਅੱਜ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਦਾ ਸੈਮੀਨਾਰਸ ਦਾ ਸਿਲਸਿਲਾ ਸ਼ੁਰੂ ਹੋ ਰਿਹਾ। ਸੋ ਅੱਜ ਪਹਿਲਾ ਸੈਮੀਨਾਰ ਹੈ ਜਿਹੜਾ, ਉਹ ਚੰਡੀਗੜ੍ਹ ਦੇ ਵਿੱਚ ਹੈ। ਸਭ ਤੋਂ ਵੱਡੀ ਖਾਸ ਗੱਲ ਅੱਜ ਇਹ ਹੈ ਕਿ ਹਰ ਵਿਦਿਆਰਥੀ ਲੈਂਡਮਾਰਕ ਇਮੀਗ੍ਰੇਸ਼ਨ ਦੀ ਸਕਾਲਰਸ਼ਿਪ Offer ਦਾ ਹਿੱਸਾ ਬਣ ਸਕਦਾ ਹੈ। ਕਾਲਜ ਜਾਂ ਯੂਨੀਵਰਸਿਟੀਆਂ ਦੀ ਜਿਹੜੀ ਸਕਾਲਰਸ਼ਿਪ ਹੈ, ਉਹ ਵੱਖਰੀ ਹੈ ਔਰ ਲੈਂਡਮਾਰਕ ਦੀ ਜਿਹੜੀ ਸਕਾਲਰਸ਼ਿਪ ਹੈ, ਉਹਦੇ ਲਈ ਭਾਵੇਂ ਕਿਸੇ ਸਟੂਡੈਂਟ ਦੇ ਪੰਜਾਹ ਪਰਸੈਂਟ ਮਾਰਕਸ ਵੀ ਨੇ, ਉਹ ਵੀ ਉਹਦੇ ਲਈ ਐਲੀਜੀਬਲ ਹੈ। ਸੋ ਸਕਾਲਰਸ਼ਿਪ ਜਿਹੜੀ ਹੈ, ਉਹ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਡਾਲਰ ਤੱਕ ਦੀ ਹੈ। ਇਹ ਵੱਡੀ ਗੱਲ ਹੈ। ਪੰਜ ਸੌ ਡਾਲਰ ਘੱਟੋ ਘੱਟ ਔਰ ਪੰਜ ਹਜ਼ਾਰ ਡਾਲਰ ਇਹ ਸਕਾਲਰਸ਼ਿਪ ਹੈ। ਔਰ ਇਹ ਸਕਾਲਰਸ਼ਿਪ ਮਿਲਣੀ ਕਿਵੇਂ ਹੈ, ਇਹ ਜਸਮੀਤ ਜੀ ਸਾਨੂੰ ਦੱਸਣਗੇ। ਔਰ ਅੱਜ ਕਿਹੜੀਆਂ-ਕਿਹੜੀਆਂ Universities, ਕਾਲਜ ਆ ਰਹੇ ਨੇ? ਅਸੀਂ ਗੱਲ ਸਿਰਫ Canada ਦੀ ਕਰ ਰਹੇ ਹਾਂ। Canada ਤੋਂ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਆਂ ਤੇ ਕਾਲਜ ਦੇ ਰਿਪਰੈਜ਼ੈਂਟੇਟਿਵ ਆ ਰਹੇ ਨੇ? ਉਂਝ ਤਾਂ Australia, ਯੂਕੇ, ਜਰਮਨੀ, ਹਰ ਕੰਟਰੀ ਲਈ ਰਿਪਰੈਜ਼ੈਂਟੇਟਿਵ ਆ ਰਹੇ ਨੇ, ਪਰ ਮੁੱਖ ਰੂਪ ਚ Canada ਤੋਂ ਗੱਲ ਸ਼ੁਰੂ ਕਰਾਂਗੇ। Canada ਦੀਆਂ ਕਿਹੜੀਆਂ-ਕਿਹੜੀਆਂ Colleges ਔਰ Universities ਆ ਰਹੀਆਂ ਨੇ ਔਰ ਕੀ ਖਾਸ ਅੱਜ ਦੇ ਸੈਮੀਨਾਰ 'ਚ ਰਹੇਗਾ? ਫ੍ਰੀ ਐਂਟਰੀ ਹੈ ਸੈਮੀਨਾਰ ਦੀ।
ਸੋ ਅ, ਸਤਿ ਸ਼੍ਰੀ ਅਕਾਲ ਸੁਰਿੰਦਰ ਜੀ। ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਸੈਮੀਨਾਰਸ ਹੋਣ ਜਾ ਰਹੇ ਨੇ, ਬੇਸਿਕਲੀ ਦੇਖੋ, ਸਟੂਡੈਂਟ ਅੱਜ ਦੀ ਡੇਟ 'ਚ ਬੜਾ ਕਨਫਿਊਜ਼ ਹੈ ਕਿ ਮੈਂ ਇੰਡੀਆ 'ਚ ਪੜ੍ਹਾਂ, Canada 'ਚ ਪੜ੍ਹਾਂ, Australia 'ਚ ਪੜ੍ਹਾਂ, ਨਿਊਜ਼ੀਲੈਂਡ 'ਚ ਪੜ੍ਹਾਂ, ਯੂਕੇ 'ਚ ਪੜ੍ਹਾਂ, ਕੀ ਭਵਿੱਖ ਹੈ ਮੇਰੇ ਲਈ? ਸੋ ਬੇਸਿਕਲੀ ਸਕਾਲਰਸ਼ਿਪ ਕੋਈ ਇਹ ਤਾਂ ਲੈਂਡਮਾਰਕ ਦੇ ਵੱਲੋਂ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ। ਹਰ ਬੱਚੇ ਨੂੰ ਆਪਾਂ ਇੱਕ ਗੇਮ ਖਿਡਾਵਾਂਗੇ, ਉਹਦੇ ਵਿੱਚ ਜਿੰਨੀ ਸਕਾਲਰਸ਼ਿਪ ਨਿਕਲੇਗੀ, ਉਹ ਬੱਚੇ ਨੂੰ ਦਈ ਦਿੱਤੀ ਜਾਏਗੀ। ਬਟ ਇਸ ਤੋਂ ਇਲਾਵਾ ਜਿਹੜੀਆਂ ਯੂਨੀਵਰਸਿਟੀਆਂ ਸਕਾਲਰਸ਼ਿਪਸ ਦੇ ਰਹੀਆਂ, ਉਹ ਕੀ ਕਹਿੰਦੇ ਆ, ਉਸ ਚੀਜ਼ ਦੇ ਉੱਤੇ ਵੀ ਆਪਾਂ ਨੂੰ ਧਿਆਨ ਦੇਣਾ ਪਏਗਾ ਕਿ ਜਿਹੜੀਆਂ University ਸਕਾਲਰਸ਼ਿਪ ਦੇ ਰਹੀਆਂ, ਉਸ ਚੀਜ਼ ਤੇ ਆਪਾਂ ਬਹੁਤ ਜ਼ਿਆਦਾ ਧਿਆਨ ਦਈਏ, ਕਿਉਂਕਿ University ਸਕਾਲਰਸ਼ਿਪ ਬਹੁਤ ਵੱਡੀਆਂ ਵੱਡੀਆਂ ਦੇ ਰਹੀਆਂ, Colleges ਬਹੁਤ ਸਕਾਲਰਸ਼ਿਪਸ ਵੱਡੀਆਂ ਵੱਡੀਆਂ ਦੇ ਰਹੇ ਨੇ। ਸੋ ਇਸ Time ਤੇ ਲੈਂਡਮਾਰਕ, ਸੋ ਦੋ ਸਕਾਲਰਸ਼ਿਪ ਸਾਨੂੰ ਮਿਲਣਗੀਆਂ, ਇੱਕ University ਕਾਲਜ ਵੱਲੋਂ ਔਰ ਇੱਕ ਲੈਂਡਮਾਰਕ ਵੱਲੋਂ। ਸੋ ਕੱਲ੍ਹ ਸਾਡਾ ਜਿਹੜਾ ਅੱਜ ਸਾਡਾ ਸੈਮੀਨਾਰ ਹੋਣ ਜਾ ਰਿਹਾ, ਉਹ J W Marriott hotel Chandigarh 'ਚ ਹੈ। ਕੱਲ੍ਹ ਸਾਡਾ ਸੈਮੀਨਾਰ ਪਾਰਕ ਪਲਾਜ਼ਾ ਹੋਟਲ ਲੁਧਿਆਣੇ 'ਚ ਹੈ ਔਰ ਅਠਾਰਾਂ ਤਰੀਕ ਨੂੰ ਸਾਡਾ ਸੈਮੀਨਾਰ ਪਾਰਕ ਪਲਾਜ਼ਾ ਹੋਟਲ ਜਲੰਧਰ 'ਚ ਹੈ ਔਰ ਵੀਹ ਤਰੀਕ ਨੂੰ ਸਾਡਾ ਸੈਮੀਨਾਰ ਜਿਹੜਾ ਹੋਣ ਜਾ ਰਿਹਾ, ਉਹ ਹਯਾਤ ਸੈਂਟਰਿਕ ਜਨਕਪੁਰੀ ਦਿੱਲੀ 'ਚ ਹੈ। ਔਰ ਇਸ ਤੋਂ ਇਲਾਵਾ ਛੱਬੀ ਤਰੀਕ ਨੂੰ ਸਾਡਾ ਸੈਮੀਨਾਰ ਹੋਣ ਜਾ ਰਿਹਾ, ਉਹ ਵਡੋਦਰਾ 'ਚ ਹੋਣ ਜਾ ਰਿਹਾ, ਹੋਟਲ ਲੈਮਨ ਟਰੀ ਦੇ ਅੰਦਰ। ਸੋ ਤੁਸੀਂ ਜ਼ਰੂਰ ਕੀ ਕਹਿੰਦੇ ਸੈਮੀਨਾਰ ਦਾ ਹਿੱਸਾ ਬਣੋ।
Lemon Tree.
ਔਰ ਬਹੁਤ ਸਾਰੇ ਡਾਊਟ ਆ ਬੱਚਿਆਂ ਕੋਲ। ਜੇ ਤੁਸੀਂ ਇੰਡੀਆ 'ਚ ਪੜ੍ਹਨਾ ਚਾਹੁੰਦੇ ਹੋ, ਤਾਂ ਵੀ ਸਾਡੇ ਕੋਲ Indian ਇੰਸਟੀਚਿਊਟਸ ਵੀ ਪਾਰਟਿਸਿਪੇਟ ਕਰ ਰਹੇ ਨੇ, ਜਿਹੜੇ ਜਿਨ੍ਹਾਂ ਦੇ ਪਾਥਵੇ ਪ੍ਰੋਗਰਾਮਸ ਆ, ਜਿਵੇਂ University of Fraser Valley, Chitkara University, Shoolini University, ਇਹ ਵੀ ਸਾਰੇ ਪਾਰਟਿਸਿਪੇਟ ਕਰ ਰਹੇ ਜਿਨ੍ਹਾਂ ਕੋਲ ਪਾਥਵੇ ਪ੍ਰੋਗਰਾਮਸ ਹੈਗੇ ਆ। ਔਰ ਜੇ ਤੁਸੀਂ ਕੀ ਕਹਿੰਦੇ ਆ ਬਾਹਰ ਜਾਣਾ ਚਾਹੁੰਦੇ ਹੋ, ਤਾਂ ਯੂਕੇ, ਜਰਮਨੀ, ਯੂਐਸ ਔਰ Canada ਦੇ ਇੰਸਟੀਚਿਊਟਸ ਪਾਰਟਿਸਿਪੇਟ ਕਰਨਗੇ, ਤੁਸੀਂ ਉਹਨਾਂ ਤੋਂ ਵੀ ਐਡਵਾਈਸ ਲੈ ਸਕਦੇ ਹੋ।
ਕਿਸ ਕੀ ਟ੍ਰੈਂਡ ਚੱਲ ਰਿਹਾ, ਔਨ ਗਰਾਊਂਡ ਰਿਐਲਿਟੀਜ਼ ਕੀ ਚੱਲ ਰਹੀਆਂ। ਦੇਖੋ, ਅੱਜ ਦੀ ਡੇਟ 'ਚ ਜਿਹੜੀ ਜੀਓ ਪੋਲੀਟੀਕਲ ਸਿਚੁਏਸ਼ਨ ਹੈਗੀ ਹੈ, ਹਰ ਕੰਟਰੀ ਦੀ ਚੇਂਜ ਹੋ ਰਹੀ ਹੈ। Every day there is a new news. ਹੁਣ Canada ਦੇਖਿਆ ਜਾਏ ਤਾਂ ਨਵੇਂ ਪ੍ਰਾਈਮ ਮਿਨਿਸਟਰ ਆ ਕੇ ਉਹਨਾਂ ਨੇ ਅਠਾਈ ਅਪ੍ਰੈਲ ਨੂੰ ਆਪਣੀ ਇਲੈਕਸ਼ਨ ਦਾ ਐਲਾਨ ਕਰਤਾ। ਸੋ Canada ਇਲੈਕਸ਼ਨ ਲਈ ਤਿਆਰੀ ਕਰ ਰਿਹਾ। ਸੋ ਜੇ ਤੁਹਾਡਾ ਵੀਜ਼ਾ ਨਹੀਂ ਲੱਗ ਕੇ ਆ ਰਿਹਾ ਤਾਂ ਕਿਉਂ ਨਹੀਂ ਲੱਗ ਕੇ ਆ ਰਿਹਾ, ਉਹਦੇ ਆਪਾਂ ਕੇਪਸ ਨੋਟ ਕਢਾਣੇ ਆ ਜਾਂ ਉਹਦੇ 'ਚ ਆਪਾਂ ਜੁਡੀਸ਼ੀਅਲ ਰਿਵਿਊ ਕਰਨਾ ਹੈ, ਉਹ ਵੀ ਆਪਾਂ ਦੇਖ ਸਕਦੇ ਹਾਂ। ਔਰ ਜੇ ਤੁਸੀਂ ਆਪਣਾ ਕੀ ਕਹਿੰਦੇ ਤੁਹਾਡਾ ਵੀਜ਼ਾ ਤੁਸੀਂ ਰੀਫਾਈਲਿੰਗ ਕਰਨਾ, ਇੱਕ ਸਹੀ ਲੋਕੇਸ਼ਨ ਤੇ ਕਰਨਾ, ਕਿਉਂਕਿ ਇਦਾਂ ਨਹੀਂ ਹੈ ਕਿ Canada ਦੇ ਵੀਜ਼ਾ ਨਹੀਂ ਲੱਗ ਕੇ ਆ ਰਹੇ, ਵੀਜ਼ਾ ਆ ਰਹੇ ਨੇ, ਪਰ ਥੋੜਾ ਜਿਹਾ ਡਿਫਿਕਲਟ ਹੈ ਇਸ Time ਸਿਚੁਏਸ਼ਨ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਜੇ Australia ਦੀ ਗੱਲ ਕਰੀਏ, ਉੱਥੇ ਵੀ ਸਰਕਾਰ ਚੇਂਜ ਹੋਈ ਹੈ, ਨਿਊਜ਼ੀਲੈਂਡ 'ਚ ਵੀ ਸਰਕਾਰ ਚੇਂਜ ਹੋਈ ਹੈ। Australia 'ਚ ਜਲਦੀ ਇਲੈਕਸ਼ਨ ਹੋਣ ਵਾਲੇ ਨੇ ਔਰ ਨਿਊਜ਼ੀਲੈਂਡ 'ਚ ਨਵੇਂ ਪ੍ਰਧਾਨ ਮੰਤਰੀ ਆਏ ਨੇ। ਯੂ ਐਸ 'ਚ ਵੀ ਤੁਹਾਨੂੰ ਪਤਾ ਨਵੇਂ ਪ੍ਰਧਾਨ ਮੰਤਰੀ, ਚੇਂਜ ਹੋਈ ਹੈ ਸਰਕਾਰ। ਸੋ ਸਾਰੇ ਕਿਤੇ ਥੋੜਾ ਜਿਹਾ ਕਹੀਏ ਤਾਂ ਇੱਕ ਪੋਲੀਟੀਕਲ ਚੇਂਜਸ ਕਾਫੀ ਸਾਰੇ ਇਫੈਕਟ ਕਰ ਰਹੇ ਨੇ ਹਰ ਕੰਟਰੀ ਨੂੰ। ਦੇਖਣਾ ਇਹ ਹੈ ਕਿ ਕਿਹੜਾ ਕੰਸਲਟੈਂਟ ਤੁਹਾਡੇ ਬਾਹਰ ਜਾਣ ਦਾ ਸਫ਼ਰ ਜਿਹੜਾ ਆਸਾਨ ਕਰ ਸਕਦਾ। ਸੋ ਆਸਾਨ ਕਿਸ ਤਰ੍ਹਾਂ ਹੋਏਗਾ? ਜੇ ਕੰਸਲਟੈਂਟ ਤੁਹਾਡੇ ਤੋਂ ਲੱਖਾਂ ਰੁਪਈਏ ਚਾਰਜ ਨਹੀਂ ਕਰੇਗਾ। ਸੋ ਲੈਂਡਮਾਰਕ ਇਮੀਗ੍ਰੇਸ਼ਨ ਕੋਈ ਵੀ Processing ਫੀਸ ਚਾਰਜ ਨਹੀਂ ਕਰ ਰਿਹਾ। ਸੋ ਤੁਸੀਂ ਆਪਣਾ Canada ਦਾ, ਯੂਕੇ ਦਾ, ਜਰਮਨੀ ਦਾ, ਯੂਐਸ ਦਾ, Australia ਦਾ, ਨਿਊਜ਼ੀਲੈਂਡ ਦਾ ਕੇਸ ਜਿਹੜਾ ਹੈਗਾ ਉਹ ਫ੍ਰੀ ਆਫ ਕਾਸਟ ਅਪਲਾਈ ਕਰ ਸਕਦੇ ਹੋ।
ਜਸਮੀਤ ਜੀ, ਤੁਸੀਂ ਬਹੁਤ ਮਹੱਤਵਪੂਰਨ ਗੱਲ ਕਹੀ ਕਿ ਬੱਚਿਆਂ ਨੂੰ ਦੋ ਦੋ ਸਕਾਲਰਸ਼ਿਪ ਮਿਲਣਗੀਆਂ। ਸੋ ਇਹ ਵਾਕਈ ਬੜੀ ਚੰਗੀ ਗੱਲ ਹੈ, ਪਰ ਮੈਂ ਇੱਕ ਗੱਲ ਜਾਣਨਾ ਚਾਹੁੰਦਾ, ਜਿਹੜੇ ਬੱਚਿਆਂ ਨੇ ਹਜੇ ਦਸ ਪਲੱਸ ਦੋ ਦੇ ਐਗਜ਼ਾਮ ਦਿੱਤੇ ਨੇ, ਜਿਨ੍ਹਾਂ ਨੇ ਕੰਡੀਸ਼ਨਲ Offer Letter ਲਈਆਂ ਜਾਂ ਜਿਨ੍ਹਾਂ ਨੇ ਕੰਡੀਸ਼ਨਲ Offer Letter ਨਹੀਂ ਲਈਆਂ, ਜਿਨ੍ਹਾਂ ਬੱਚਿਆਂ ਦਾ ਰਿਜ਼ਲਟ ਨਹੀਂ ਆਇਆ, ਉਹ ਵੀ ਤੁਹਾਡੇ ਸੈਮੀਨਾਰ ਚ ਆਉਣਗੇ, ਉਹਨਾਂ ਨੂੰ ਆਉਣਾ ਚਾਹੀਦਾ। ਉਹ ਬੱਚਿਆਂ ਦੀਆਂ ਯੂਨੀਵਰਸਿਟੀਆਂ ਦੀਆਂ ਸਕਾਲਰਸ਼ਿਪ ਕਿਵੇਂ ਤੈਅ ਹੋਣਗੀਆਂ?
ਸੀ, ਕੁਝ University ਸਕਾਲਰਸ਼ਿਪ ਜਿਹੜੀ ਹੈਗੀ ਹੈ ਉਹ ਨੰਬਰ ਬੇਸ ਤੇ ਦਿੰਦੇ ਆ, ਮਤਲਬ ਕਿ ਤੁਹਾਡੇ ਨੰਬਰ ਦੇ ਅਕੋਰਡਿੰਗਲੀ ਕਿੱਦਾਂ ਉਹ ਸਕਾਲਰਸ਼ਿਪ ਦੇ ਸਕਦੇ ਆ, ਉੱਦਾਂ ਹੀ ਸਕਾਲਰਸ਼ਿਪ ਦਿੰਦੇ ਨੇ। ਕੁਝ University ਦੀ ਜਿਹੜੀ ਸਕਾਲਰਸ਼ਿਪ ਹੈ ਮੈਰਿਟ ਬੇਸਡ ਹੈਗੀ ਹੈ, ਕੁਝ University ਦੀ ਸਕਾਲਰਸ਼ਿਪ ਹੈ ਇੰਟਰਵਿਊ ਬੇਸਡ ਹੈਗੀ ਹੈ, ਕੁਝ University Colleges ਦੀ ਜਿਹੜੀ ਸਕਾਲਰਸ਼ਿਪ ਹੈ ਉਹ ਫਲੈਟ ਹੈ ਕਿ ਇਹ ਆਪਾਂ ਫਲੈਟ ਦੇਣੀ ਦੇਣੀ ਆ। ਸੋ ਤੁਸੀਂ Colleges ਔਰ Universities ਦੇ ਨੁਮਾਇੰਦਿਆਂ ਨੂੰ ਮਿਲ ਕੇ ਡਿਸੀਜਨ ਲੈ ਸਕਦੇ ਹੋ ਕਿ ਕਿੰਨੀ ਆਪਾਂ ਨੂੰ ਸਕਾਲਰਸ਼ਿਪ ਮਿਲ ਰਹੀ ਹੈ, ਕਿੱਦਾਂ ਸਾਡਾ ਭਵਿੱਖ ਹੈਗਾ। ਸੋ ਇਹ ਸਾਰੇ ਚੀਜ਼ ਬਾਰੇ ਆਪਾਂ ਡਿਸਕਸ਼ਨ ਕਰ ਸਕਦੇ ਹਾਂ। ਸੋ ਤੁਸੀਂ ਜ਼ਰੂਰ, ਮੈਨੂੰ ਲੱਗਦਾ ਕਿਤੇ ਨਾ ਕਿਤੇ ਜੇ ਇਸ ਸੈਮੀਨਾਰਸ ਦਾ ਹਿੱਸਾ ਬਣਦੇ ਹੋ, ਸਾਡੇ ਜਿਹੜੇ ਇੰਟਰਨੈਸ਼ਨਲ ਐਜੂਕੇਸ਼ਨ ਦੇ ਸੈਮੀਨਾਰ ਹੋਣ ਜਾ ਰਹੇ ਆ ਇਹਨਾਂ ਦਾ ਹਿੱਸਾ ਬਣਦੇ ਹੋ, ਤਾਂ ਬਹੁਤ ਸਾਰੀ ਨੌਲੇਜ ਗੇਨ ਕਰ ਸਕਦੇ ਹੋ, ਵੱਖ-ਵੱਖ ਕਾਲਜਾਂ ਨੂੰ ਮਿਲ ਕੇ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ। ਔਰ ਸਕਾਲਰਸ਼ਿਪਸ ਨਹੀਂ, ਮਤਲਬ ਕਿ ਤੁਸੀਂ ਆਪਣੇ ਕਰੀਅਰ 'ਚ ਬਣਨਾ ਕੀ ਚਾਹੁੰਦੇ ਹੋ। ਤੁਸੀਂ ਇੱਥੇ ਇੰਡੀਆ 'ਚ ਰਹਿ ਕੇ ਇੱਕ Private University 'ਚ ਪੜ੍ਹ ਕੇ ਤੁਹਾਡਾ ਫਿਊਚਰ ਕੀ ਹੈ, ਕਿੱਦਾਂ ਦੀ Job ਤੁਸੀਂ ਲਓਗੇ, ਔਰ ਜੇ Canada, U S, U K, Germany ਕਿਤੇ ਜਾਂਦੇ ਹੋ ਤਾਂ ਉੱਥੇ ਪੜ੍ਹ ਕੇ ਆਪਣਾ ਫਿਊਚਰ ਕੀ ਹੈ, ਇਸ ਬਾਰੇ ਡਿਸਕਸ਼ਨ ਜ਼ਰੂਰੀ ਹੈ। ਔਰ ਅੱਜ ਦੀ ਡੇਟ 'ਚ ਜੇ ਅਸੀਂ ਕਰੀਏ ਤਾਂ ਕਰੋੜ ਤੋਂ ਡੇਢ ਕਰੋੜ ਬੱਚਾ ਕੀ ਕਹਿੰਦੇ ਆ ਉਹ ਕਰਦਾ ਹੈ, ਪਲੱਸ ਟੂ ਕੀਤੀ ਹੋਈ ਹੈ ਅੱਜ ਦੀ ਡੇਟ 'ਚ, ਪਲੱਸ ਟੂ ਦੇ ਐਗਜ਼ਾਮਸ ਦਿੱਤੇ ਆ। ਸੋ ਉਹ ਸਾਰੇ ਬੱਚਿਆਂ ਨੇ ਬਾਹਰ ਹੀ, ਮਤਲਬ ਕਿ ਉਹ ਕਨਫਿਊਜ਼ਡ ਹੈ ਕਿ ਮੈਂ ਇੱਥੇ ਰਹਿਣਾ ਹੈ, ਬਾਹਰ ਜਾਣਾ ਹੈ, ਕੀ ਕਰਨਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਸਹੀ ਰਾਹ ਦਿਖਾਉਣ ਵਾਲਾ ਕੋਈ ਨਹੀਂ ਹੈਗਾ। ਸੋ ਇਹ ਸਾਰੇ ਸੈਮੀਨਾਰ 'ਚ ਅਸੀਂ ਇੱਕ ਸਹੀ ਰਾਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਸਾਰੇ ਬੱਚਿਆਂ ਨੂੰ।
ਜੀ, ਚਲੋ, ਬਹੁਤ ਹੀ ਚੰਗੀ ਗੱਲ ਹੈ। ਸੋ ਫ੍ਰੀ ਐਂਟਰੀ ਹੈ, ਸਾਰੇ ਬੱਚੇ, ਸਾਰੇ ਸਟੂਡੈਂਟ ਔਰ ਉਹਨਾਂ ਦੇ ਪੇਰੈਂਟਸ ਸੈਮੀਨਾਰ 'ਚ ਜਾ ਸਕਦੇ ਨੇ। ਸੈਮੀਨਾਰ ਦੀ ਐਂਟਰੀ ਕਦੋਂ ਤੋਂ ਕਦੋਂ ਤੱਕ ਹੈ ਜਸਮੀਤ ਜੀ? ਕਿੰਨਾ ਕਿੰਨਾ ਸਮਾਂ ਬੱਚਾ ਆ ਸਕਦੇ ਨੇ?
ਸੋ ਦਸ ਟੂ ਪੰਜ o'clock ਤੱਕ ਸਾਡੇ ਸੈਮੀਨਾਰ ਚੱਲਣਗੇ। ਦਸ ਤੋਂ ਤੁਸੀਂ ਪੰਜ ਵਜੇ ਤੱਕ ਤੁਸੀਂ ਸੈਮੀਨਾਰ 'ਚ ਹਿੱਸਾ ਲੈ ਸਕਦੇ ਹੋ।
ਬਿਲਕੁਲ, ਔਰ ਸਕਰੀਨ ਤੇ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ। ਇਸ ਸੈਮੀਨਾਰ ਦਾ ਹਿੱਸਾ ਬਣੋ, ਜਸਮੀਤ ਭਾਟੀਆ ਜੀ ਨੂੰ ਮਿਲੋ, ਇਹਨਾਂ ਦੀ ਟੀਮ ਨੂੰ ਮਿਲੋ। ਆਪਣਾ ਪ੍ਰੋਫਾਈਲ ਅੱਜ ਵੀ ਤੁਸੀਂ WhatsApp ਕਰ ਸਕਦੇ ਹੋ ਜਸਮੀਤ ਜੀ ਨੂੰ। ਸੋ ਅੱਜ ਤੋਂ ਸੈਮੀਨਾਰ ਹੈ, ਅਗਰ ਅੱਜ ਸੈਮੀਨਾਰ 'ਚ ਨਹੀਂ ਆ ਸਕਦੇ ਤੇ ਤੁਸੀਂ ਅਗਲੇ ਸੈਮੀਨਾਰ 'ਚ ਆ ਸਕਦੇ ਹੋ। ਸੋ ਇਹ ਲਗਾਤਾਰ ਇਹ ਸੈਮੀਨਾਰਸ ਦਾ ਸਿਲਸਿਲਾ ਚੱਲਣਾ ਹੈ ਔਰ ਅਗਰ ਤੁਸੀਂ ਦੂਰੋਂ ਬਹੁਤ ਜ਼ਿਆਦਾ ਸੈਮੀਨਾਰ 'ਚ ਪਾਰਟਿਸਿਪੇਟ ਨਹੀਂ ਕਰ ਸਕਦੇ ਤੇ ਤੁਸੀਂ ਜਸਮੀਤ ਜੀ ਨੂੰ ਪ੍ਰੋਫਾਈਲ ਭੇਜ ਕੇ ਸੈਮੀਨਾਰ ਵਾਲੀ ਵਾਲੇ ਬੈਨੀਫਿਟ ਲੈ ਸਕਦੇ ਹੋ। ਜਸਮੀਤ ਜੀ, ਸੈਮੀਨਾਰ ਤੋਂ ਬਾਅਦ ਵੀ ਜੇ ਕੋਈ ਬੱਚਾ ਤੁਹਾਡੀ ਫ੍ਰੀ ਸਕਾਲਰਸ਼ਿਪ ਦਾ ਜਾਂ ਯੂਨੀਵਰਸਿਟੀਆਂ ਤੋਂ ਸਕਾਲਰਸ਼ਿਪ ਦਾ ਬੈਨੀਫਿਟ ਲੈਣਾ ਚਾਹਵੇ ਤੇ ਦਰਵਾਜ਼ੇ ਬੰਦ ਤਾਂ ਨਹੀਂ, ਜਾਂ ਸੈਮੀਨਾਰ ਦੇ ਵਿੱਚ ਹੀ ਇਹ ਆਫਰਸ ਨੇ?
ਇਦਾਂ ਦਾ ਕੁਝ ਨਹੀਂ ਹੈ। ਸਟੂਡੈਂਟਸ ਸਾਰੇ ਦੇਖੋ, ਕੁਝ ਦਾ ਇਦਾਂ ਦੀਆਂ Saskatchewan Polytechnic on the spot offer letter ਦੇ ਰਿਹਾ। ਸੋ ਆਪਾਂ ਜੇ ਗੱਲ ਕਰੀਏ ਤਾਂ ਉਹ ਆਫਰ ਤਾਂ ਕੱਲ ਲਈ ਹੈਗੀ ਆ ਦਸ ਤੋਂ ਦੋ। ਵੈਸੇ ਸਸਕੈਚੁਅਨ ਪੋਲੀਟੈਕਨਿਕ ਦੀ ਆਫਰ ਵੀ ਨਹੀਂ ਮਿਲਦੀ। ਜੇ ਅਸੀਂ ਗੱਲ ਕਰੀਏ ਤਾਂ ਸਸਕੈਚੁਅਨ ਪੋਲੀਟੈਕਨਿਕ ਦੀ Offer Letter ਲੈਣੀ ਵੀ ਬੜਾ ਹੀ ਮੁਸ਼ਕਿਲ ਕੰਮ ਹੈ। ਸੋ ਸਸਕੈਚੁਅਨ ਪੋਲੀਟੈਕਨਿਕ ਕੱਲ ਸਾਡੇ ਸੈਮੀਨਾਰ ਚ ਡੀ ਡਬਲਯੂ ਮੈਰੀਅਟ ਚ on the spot offer letter ਦੇ ਰਿਹਾ, which is a very very big thing, ਕਿਉਂਕਿ ਸਸਕੈਚੁਅਨ ਪੋਲੀਟੈਕਨਿਕ ਬਹੁਤ ਜ਼ਿਆਦਾ ਡਿਮਾਂਡ ਤੇ ਹੈ, because Saskatchewan ਚ P R ਜਲਦੀ ਹੁੰਦੀ ਹੈ। ਸੋ ਉਹਨਾਂ ਦੇ ਐਡਮਿਸ਼ਨ ਮੈਨੇਜਰ ਕੱਲ ਸਾਡੇ ਨਾਲ ਅਵੇਲੇਬਲ ਰਹਿਣਗੇ, ਜਿਹੜੇ ਕਿ on the spot offer letter students ਨੂੰ ਦੇਣਗੇ ਦਸ ਤੋਂ ਦੋ ਵਜੇ ਤੱਕ। ਸੋ ਔਰ ਐਪਲੀਕੇਸ਼ਨ ਫੀਸ ਜਿਹੜੀ ਉਹਦੀ ਡੇਢ ਸੌ ਡਾਲਰ ਹੈ, ਉਹ ਵੀ ਵੇਵ ਆਫ ਕੀਤੀ ਜਾਏਗੀ।
ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਸਟੂਡੈਂਟ ਇਸ ਵੀਡੀਓ ਨੂੰ ਸ਼ੇਅਰ ਵੀ ਕਰਨ, ਸੰਭਾਲ ਕੇ ਵੀ ਰੱਖਣ ਔਰ ਜਸਮੀਤ ਜੀ ਦੇ ਨਾਲ ਸੰਪਰਕ ਕਰਨ, ਸੈਮੀਨਾਰ ਦਾ ਹਿੱਸਾ ਬਣਨ। Thank you so much, Jasmeet.
Thank you so much.